ਉਹ ਯਾਰ ਚਾਰ ਜਾਣੇ ਹੈਗੇ ਹੋ ਤੁਸੀਂ, ਆਰਾਮ ਤਾਂ ਆਰਾਮ ਨਾਲ ਤਾਂ ਗੱਲ ਕਰ ਲਓ,
ਆਪ ਆਪਸ 'ਚ ਨਾ ਲੜੋ।
ਜੀ ਜੀ ਸਰ।
ਆਰਾਮ ਨਾਲ। ਅੱਜ ਪਵਿੱਤਰ ਨਗਰੀ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਦੁਰਗਿਆਨਾ ਮੰਦਿਰ, ਜਗ੍ਹਾ ਜਿਹੜੀ ਸਾਡੀ ਬਾਹਰ ਜਾ ਕੇ ਰਾਮ ਤੀਰਥ, ਵਾਲਮੀਕ ਭਗਵਾਨ ਵਾਲਮੀਕੀ ਜੀ, ਅੱਜ ਇੱਥੇ ਪਰਿਵਾਰ ਸਮੇਤ ਆਏ ਹਾਂ। ਪਰਮਾਤਮਾ ਨੇ ਨਿਆਮਤ ਬਖਸ਼ੀ ਹੈ। ਨਿਆਮਤ ਦਾ ਮਤਲਬ ਹੁੰਦਾ ਹੈ ਭਗਵਾਨ ਦੀ, ਰੱਬ ਦੀ, ਖੁਦਾ ਦੀ ਸੌਗਾਤ।
ਸੁਗਾਤ।
ਜੀ।
ਸੋ ਉਹਦਾ ਨਾਮ ਵੀ ਨਿਆਮਤ ਰੱਖਿਆ ਸੀ। ਸੋ ਅੱਜ ਮੱਥਾ ਟੇਕਣ ਲਈ ਆਏ ਹਾਂ ਇੱਥੇ ਪਵਿੱਤਰ ਸ਼ਹਿਰ 'ਚ। ਬਸ ਇਹੀ ਦੁਆ ਕੀਤੀ ਹੈ। ਦਰਬਾਰ ਸਾਹਿਬ ਵੀ ਜਾ ਕੇ ਆਏ, ਇੱਥੇ ਵੀ ਅੱਗੇ ਰਾਮ ਤੀਰਥ ਜਾ ਰਹੇ। ਇਹੀ ਦੁਆ ਕਿ ਪੰਜਾਬ 'ਚ ਸੁੱਖ ਸ਼ਾਂਤੀ ਬਣੀ ਰਵੇ, ਸਾਡੀ ਭਾਈਚਾਰਕ ਸਾਂਝ ਬਣੀ ਰਵੇ, ਇਹਨੂੰ ਕੋਈ ਨਜ਼ਰ ਨਾ ਲੱਗੇ।
ਉਹ ਉਹਨਾਂ ਨੂੰ ਕਹੋ ਮੋਮੈਂਟੋ ਇੱਥੇ ਹੀ ਮੰਗਾ ਲਓ ਦੌੜ ਕੇ।
ਔਰ ਔਰ ਜਿਹੜਾ ਔਰ ਜਿਹੜਾ ਪੰਜਾਬ ਦੇ ਲੋਕਾਂ ਦਾ ਜਿਹੜਾ ਆਪਸ 'ਚ ਭਾਈਚਾਰਾ ਹੈ ਉਹ ਬਣਿਆ ਰਵੇ ਤੇ ਤਰੱਕੀਆਂ ਤੇ ਤੰਦਰੁਸਤੀਆਂ ਹਰ ਘਰ ਦੇ ਵਿੱਚ ਆਉਣ
ਕੋਈ ਨਹੀਂ ਕਰਨੀ। ਉਹਨਾਂ ਨੂੰ ਕਹੋ ਮੋਮੈਂਟੋ ਇੱਥੇ ਹੀ ਮੰਗਾ ਲੈਣ।
ਕਹਿੰਦੇ ਇੱਥੇ ਲਿਆਓ, ਕੱਲ ਰਾਮ ਤੀਰਥ ਜਾਣਾ, ਇੱਥੇ ਲੈ ਆਓ।
ਤੇ ਰੰਗਲੇ ਪੰਜਾਬ ਦਾ ਜਿਹੜਾ ਸੁਪਨਾ ਹੈ ਉਹਦੇ ਰੰਗ ਜਿਹੜੇ ਨੇ ਉਹ ਉੱਗੜਨੇ ਸ਼ੁਰੂ ਹੋ।
ਪੰਜਾਬ ਅੰਦਰ ਕਿਸ ਤਰ੍ਹਾਂ ਦਾ ਹੁੰਗਾਰਾ ਸਰ ਮਿਲ ਰਿਹਾ ਹੈ ਲੋਕ ਸਭਾ ਇਲੈਕਸ਼ਨ?
ਮੈਂ ਇੱਥੇ ਰਾਜਨੀਤਿਕ ਗੱਲ ਨਹੀਂ ਕਰੂੰਗਾ, ਬਾਹਰ ਰੈਲੀ ਤੇ ਜਾ ਕੇ ਮੈਨੂੰ ਜੋ ਮਰਜ਼ੀ ਪੁੱਛ ਲਿਓ। ਇਹ ਭਗਵਾਨ ਦਾ ਘਰ ਹੈ, ਇੱਥੇ ਆਪਾਂ ਇੱਕ ਦੂਜੇ ਇੱਕ ਦੂਜੇ ਦੇ ਕੋਈ ਟੀਕਾ ਟਿੱਪਣੀ ਕਰਦੇ ਚੰਗੇ ਨਹੀਂ।
ਮੰਗਣ ਆਏ ਇੱਥੇ, ਮੰਗਣ ਆਏ ਆ।
ਇਹ ਤਾਂ ਮੰਗਣ ਆਇਆ।
ਜੀ ਸਰ, ਕੀ ਅਰਦਾਸ ਕੀਤੀ?
ਅਰਦਾਸ ਇਹੀ ਹੈ ਜੀ, ਪੰਜਾਬ ਸੁਖੀ ਵਸੇ, ਸਾਡੀ ਸਾਰਿਆਂ ਦੀ ਭਾਈਚਾਰਕ ਸਾਂਝ ਜਿਹਨੂੰ ਤੋੜਨ ਦੀਆਂ ਲੱਖ ਕੋਸ਼ਿਸ਼ਾਂ ਕੀਤੀਆਂ ਗਈਆਂ ਪਰ ਨਹੀਂ ਟੁੱਟੀ। ਇਹ ਮਾਣ ਵੀ ਮਹਿਸੂਸ ਕਰਦਾ ਮੈਂ ਇੱਕ ਸਾਢੇ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਹੋਣ ਦੇ ਨਾਤੇ, ਮੁੱਖ ਮੰਤਰੀ ਹੋਣ ਦੇ ਨਾਤੇ ਕਿ ਮੇਰੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਈਦਾਂ, ਗੁਰਪੁਰਬ, ਰਾਮਨੌਮੀਆਂ, ਉਹ ਦੀਵਾਲੀਆਂ, ਦੁਸਹਿਰੇ ਇਕੱਠੇ ਮਨਾਉਣੇ ਸਾਡੇ।
ਆ ਜਾਓ, ਆ ਜਾਓ ਭੈਣ ਜੀ, ਆਓ ਮੈਡਮ, ਤੁਸੀਂ ਵੀ ਨਾਲ ਆਓ।
ਮੈਨੂੰ
ਇੱਧਰ ਇੱਧਰ ਅਗਲਾ ਪਾਸਾ ਹੈਗਾ, ਉੱਧਰ ਉੱਧਰ। ਇਹ ਇਹ ਹੁਣ ਕੰਮ।
ਬਾਕੀ ਅੰਮ੍ਰਿਤਸਰ ਸ਼ਹਿਰ ਦੀ ਸਫਾਈ ਤੇ ਅੰਮ੍ਰਿਤਸਰ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਉਣਾ, ਉਹਦਾ ਅਸੀਂ ਨਕਸ਼ਾ ਵੀ ਲਿਖਿਆ ਹੋਇਆ। ਮੈਂ ਮੈਡਮ ਲਕਸ਼ਮੀ ਕਾਂਤਾ ਚਾਵਲਾ ਜੀ, ਜੋ ਕਿ ਬਹੁਤ ਇਸ ਨਗਰੀ ਦੀ ਬਹੁਤ ਪ੍ਰਮੁੱਖ ਸ਼ਖਸੀਅਤ ਨੇ, ਹਰ ਧਰਮ ਦੇ ਜਿੰਨੇ ਵੀ ਉਤਸਵ ਹੁੰਦੇ ਨੇ ਉਹਨਾਂ 'ਚ ਮੋਹਰੀ ਹੁੰਦੇ ਨੇ, ਇਹਨਾਂ ਨੂੰ ਵੀ ਮੈਂ ਕਿਹਾ ਕਿ ਤੁਸੀਂ ਸਾਰੇ ਆਓ, ਆਪਾਂ ਬੈਠ ਕੇ ਘਰੇ ਆਇਓ ਚੰਡੀਗੜ੍ਹ ਵੋਟਾਂ ਤੋਂ ਬਾਅਦ ਬੈਠ ਕੇ ਆਪਾਂ ਇਹ ਨਕਸ਼ਾ ਉਲੀਕੀਏ। ਇਹ ਤਾਰਾਂ ਦੇ ਜਾਲ, ਇਹ ਸੀਵਰੇਜ ਦੀਆਂ ਪ੍ਰੋਬਲਮਾਂ, ਇੱਥੇ ਸਫਾਈ ਦਾ। ਸੋ ਇਹ ਅੰਮ੍ਰਿਤਸਰ ਸ਼ਹਿਰ ਨੂੰ ਤਾਂ ਘੱਟੋ ਘੱਟ ਅਸੀਂ ਇਲੈਕਟ੍ਰੋਨਿਕ ਬੱਸਾਂ ਤੋਂ ਸ਼ੁਰੂ ਕਰਾਂਗੇ। ਐਦਾਂ ਹੀ ਸ਼ਟਲ ਬੱਸਾਂ ਚੱਲੀ ਜਾਣਗੀਆਂ ਦਰਬਾਰ ਸਾਹਿਬ ਤੋਂ ਦੁਰਗਿਆਣਾ ਮੰਦਰ, ਦੁਰਗਿਆਣਾ ਮੰਦਰ ਤੋਂ ਬੱਸ ਸਟੈਂਡ, ਬੱਸ ਸਟੈਂਡ ਤੋਂ ਰੇਲਵੇ ਸਟੇਸ਼ਨ, ਰੇਲਵੇ ਸਟੇਸ਼ਨ ਤੋਂ ਬਾਘਾ ਬਾਰਡਰ, ਬਾਘਾ ਬਾਰਡਰ ਤੋਂ ਰਾਮ ਤੀਰਥ। ਸੋ ਇਲੈਕਟ੍ਰੋਨਿਕ ਬੱਸਾਂ ਸ਼ੁਰੂ ਕਰਾਂਗੇ ਤੇ ਉਹ ਜਿਹੜੇ ਆਟੋ ਰਿਕਸ਼ੇ ਵਾਲੇ ਨੇ ਉਹਨਾਂ ਨਾਲ ਹੀ ਗੱਲ ਕਰਾਂਗੇ ਕਿ ਤੁਸੀਂ ਹੀ ਕਰੋ, ਦੋ ਦੋ ਚਾਰ ਚਾਰ ਜਾਣੇ ਰਲ ਕੇ ਤੁਸੀਂ ਬੱਸਾਂ ਲਓ, ਸਰਕਾਰ ਤੁਹਾਨੂੰ ਬੱਸਾਂ ਦੇਊਗੀ, ਤੁਹਾਨੂੰ ਬੇਰੁਜ਼ਗਾਰ ਨਹੀਂ ਕਰਦੇ ਅਸੀਂ। ਸੋ ਤੀਹ ਤੀਹ ਸੀਟਰ ਬੱਸਾਂ ਬਹੁਤ ਵਧੀਆ ਤਰੀਕੇ ਨਾਲ। ਤੇ ਅੰਮ੍ਰਿਤਸਰ ਸ਼ਹਿਰ ਵਾਸਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਸੈਲੀਬ੍ਰੇਸ਼ਨ ਪੁਆਇੰਟ ਉਹ ਲਿਖਿਆ ਕਿ ਪੂਰੀ ਦੁਨੀਆ ਤੋਂ ਆ ਕੇ ਲੋਕ ਇੱਥੇ ਇੱਕ ਇਹੋ ਜਿਹੇ ਫੰਕਸ਼ਨ ਫੰਕਸ਼ਨ ਕਰਨ ਵਾਸਤੇ ਜਗ੍ਹਾ ਬਣਾ ਦਾਂਗੇ। ਕਿਸੇ ਕੰਪਨੀ ਨੇ ਕਨਵੈਨਸ਼ਨ ਕਰਨੀ ਉਹ ਕਰ ਲੇ, ਕਿਸੇ ਨੇ ਆਪਣੇ ਬੱਚੇ ਬੱਚੀ ਦਾ ਵਿਆਹ ਕਰਨਾ ਕਿ ਮੈਂ ਵਿਆਹ ਕਰਨ ਸਾਰ ਮੈਂ ਮੱਥਾ ਟੇਕ ਕੇ ਆਵਾਂ ਪਵਿੱਤਰ ਨਗਰੀ 'ਚ, ਜਾਂ ਕਿਸੇ ਨੇ ਆਪਣੇ ਬੱਚੇ ਦੀ ਲੋਹੜੀ ਮਨਾਉਣੀ ਹੈ, ਕਿਸੇ ਨੇ ਨਵਾਂ ਸਾਲ ਮਨਾਉਣਾ ਹੈ, ਕਿਸੇ ਨੇ ਆਪਣਾ ਕੋਈ ਵੀ ਉਤਸਵ ਕਰਨਾ ਹੈ, ਸੈਲੀਬ੍ਰੇਸ਼ਨ ਕਰਨੀ, ਉਹਦੇ ਵਾਸਤੇ ਸੈਲੀਬ੍ਰੇਸ਼ਨ ਪੁਆਇੰਟ ਇੱਕ ਬਣਾਵਾਂਗੇ, ਉੱਥੇ ਲਿਖਿਆ ਜਾਏ।
ਬੀਆਰਟੀਸੀ ਲਾਈਨ ਕਾਫੀ ਸਮੇਂ ਤੋਂ ਬੰਦ ਪਈ ਹੈ ਤੇ
ਉਹਦਾ ਉਹ ਉਹ ਵੀ ਸਾਰਾ ਲਿਖਿਆ ਸਾਰਾ ਅੰਮ੍ਰਿਤਸਰ ਦਾ ਜਿਹੜਾ ਪੂਰਾ ਨਕਸ਼ਾ ਤੁਹਾਨੂੰ ਅਗਲੇ ਤਿੰਨ ਚਾਰ ਮਹੀਨਿਆਂ 'ਚ ਬਦਲਿਆ ਨਜ਼ਰ।
ਸਰ, ਦੁਰਗਿਆਨਾ ਮੰਦਰ ਦੁਰਗਿਆਨਾ ਮੰਦਰ ਵਿਖੇ ਖੜੇ ਆ ਸਰ।
ਹਾਂਜੀ, ਇਹ ਵੀ ਲੱਗ ਗਿਆ, ਤੁਹਾਨੂੰ ਪਾਪ ਲੱਗ ਜਾਣਾ।